ਮਾਂ ਚਿੰਤਪੁਰਨੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਮਈਆ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਵੀਰ ਬਜਰੰਗੇ। ਹਰ ਹਰ, ਹਰ ਹਰ। ਬੋਲੋ ਸਨਾਤਨ ਧਰਮ ਕੀ ਜੈ ਹੋ। ਬੋਲੋ ਸਨਾਤਨ ਸੰਸਕ੍ਰਿਤੀ ਕੀ ਜੈ ਹੋ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਅੱਜ ਸ਼੍ਰੀ ਨਵਦੁਰਗਾ ਚਿੰਤਪੁਰਨੀ ਲੰਗਰ ਸੇਵਾ ਸੁਸਾਇਟੀ ਦੀ ਜਿਹੜੀ ਅਹਿਮ ਬੈਠਕ ਮਹਾਦੇਵ ਮੰਦਿਰ ਵਿਖੇ ਰੱਖੀ ਗਈ ਸੀ, ਜਿਸ ਦਾ ਮੁੱਖ ਕਾਰਨ ਸੀ ਕਿ ਮਾਂ ਦੇ ਜਿਹੜੇ ਮੇਲੇ ਚਾਲੇ ਸ਼ੁਰੂ ਹੋਣ ਜਾ ਰਹੇ ਆ ਤੇ ਅਸੀਂ ਮਾਂ ਦੇ ਭਗਤਾਂ ਦੀ ਸੇਵਾ ਦੇ ਲਈ ਟਾਂਡੇ ਤੋਂ ਆਪਣੀ ਟੀਮ ਦੇ ਨਾਲ ਚੌਹਾਨ ਰੈਸਟ ਹਾਊਸ ਵਾਲੇ ਮੋੜ ਦੇ ਉੱਤੇ ਲੰਗਰ ਭੰਡਾਰੇ ਦੀ ਵਿਵਸਥਾ ਕਰਦੇ ਆ। ਤੇ ਇਸ ਸਾਲ ਵੀ ਲੰਗਰ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਤੇ ਇਸ ਸਾਲ ਅਸੀਂ ਕਲੱਬ ਦੇ ਜਿਹੜੇ ਸਾਡੇ ਪ੍ਰਧਾਨ ਨਿਯੁਕਤ ਕੀਤੇ ਗਏ, ਸਾਡੇ ਵੱਡੇ ਵੀਰ ਚੀਨੂ ਪੰਡਤ ਜੀ ਨੂੰ ਅਸੀਂ ਸ਼੍ਰੀ ਨਵਦੁਰਗਾ ਚਿੰਤਪੁਰਨੀ ਲੰਗਰ ਸੇਵਾ ਸੁਸਾਇਟੀ ਦਾ ਇਸ ਵਾਰ ਦਾ ਅਧਿਅਕਸ਼ ਨਿਯੁਕਤ ਕੀਤਾ ਤੇ ਸਾਡੇ ਵਿਕਾਸ ਜਸਰਾ ਜੀ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਤੇ ਅਸੀਂ ਮਾਂ ਚਿੰਤਪੁਰਨੀ ਅੱਗੇ, ਮਾਂ ਭਗਵਤੀ ਅੱਗੇ ਅਰਦਾਸ ਕਰਾਂਗੇ ਕਿ ਏਦਾਂ ਹੀ ਮਾਂ ਸਾਡੇ ਸਾਰੀ ਟੀਮ ਤੇ ਕਿਰਪਾ ਬਣਾਈ ਰੱਖੇ, ਤਾਂ ਅਸੀਂ ਮਾਂ ਦੇ ਭਗਤਾਂ ਦੀ ਸੇਵਾ ਦੇ ਲਈ ਵੱਧ ਚੜ੍ਹ ਕੇ ਜਿਹੜਾ ਆਪਣਾ ਯੋਗਦਾਨ ਪਾ ਸਕੀਏ। ਜੈਕਾਰਾ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੈਂ ਆਪਣੀ ਟੀਮ ਦੇ ਨਾਲ ਕਾਫੀ ਸਾਲਾਂ ਤੋਂ ਜੁੜਿਆ ਆ ਰਿਹਾ ਆ ਔਰ ਕਾਫੀ ਆਪਾਂ ਸਮਾਜ ਸੇਵਾ ਵੀ ਕਰਦੇ ਆ ਰਹੇ ਆ। ਤੇ ਹੁਣ ਇਸ ਸਾਲ ਇਹਨਾਂ ਨੇ ਮੈਨੂੰ ਚਿੰਤਪੁਰਨੀ ਮਾਤਾ ਦੇ ਲੰਗਰ ਦੇ ਵਿੱਚ ਇਸ ਟੀਮ ਨੇ ਮੈਨੂੰ ਪ੍ਰਧਾਨ ਨਿਯੁਕਤ ਕੀਤਾ ਆ। ਮੈਂ ਪਹਿਲਾਂ ਹੀ ਤਰ੍ਹਾਂ ਇਸ ਸਾਲ ਵੀ ਸੇਵਾ ਪੂਰੀ ਆਪਣੀ ਤਨੋਂ ਮਨੋਂ ਹੋ ਕੇ ਸ਼ਰਧਾ ਨਾਲ ਪੂਰੀ ਕਰਾਂਗਾ। ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਅੱਜ ਨਵਦੁਰਗਾ ਲੰਗਰ ਸੇਵਾ ਸੁਸਾਇਟੀ ਦਾ ਜਿਹੜੀ ਅੱਜ ਮੀਟਿੰਗ ਹੋਈ ਆ, ਇਸ ਮੀਟਿੰਗ ਦੇ ਵਿੱਚ ਜੋ ਵੀ ਸਾਨੂੰ ਇਹਨਾਂ ਨੇ ਸੇਵਾ ਬਖਸ਼ੀ ਆ, ਅਸੀਂ ਸੇਵਾ ਤਨਦੇਹੀ ਨਾਲ, ਮਨਦੇਹੀ ਦੇ ਨਾਲ ਨਿਭਾਵਾਂਗੇ। ਤੇ ਨਾਲ ਹੀ ਇਹ ਆਸ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਸਾਰੇ ਹੀ ਜੱਥਾ ਜਿਸ ਤਰ੍ਹਾਂ ਹੁੰਮ ਹੁਮਾ ਕੇ ਜਾਂਦੇ ਆ ਤੇ ਟਾਂਡਾ ਸ਼ਹਿਰ ਨਿਵਾਸੀ ਸਾਡਾ ਪੂਰਾ ਸਹਿਯੋਗ ਕਰਦੇ ਆ, ਇਸ ਵਾਰ ਵੀ ਕਰਨਗੇ। ਤੇ ਇਸੇ ਚੀਜ਼ ਨੂੰ ਦੇਖਦੇ ਹੋਏ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ। ਜੈ ਮਾਤਾ ਦੀ।
ਜੈ ਮਾਤਾ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ।